ਕੌਡੀ, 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 ਕੌਡੀ।
ਸਾਈਂ ਕਾ ਪਹਿਲਵਾਨੜਾ, ਮੈਂ ਗੁਰਮਿਲ ਉੱਚ ਦਮਾਲੜਾ, ਹੋਈ ਛਿੰਝ ਇਕੱਠੀਆ, ਤੈ ਬੈਠਾ ਦੇਖੇ ਆਪ ਜੀਓ। ਪਰਲੇ ਪਾਸੇ ਨੌਜਵਾਨ ਅਰਸ਼ ਹੈ ਬੁੱਕਣ ਵਾਲੇ ਦੀ ਧਰਤੀ ਦਾ, ਪਰ ਆਹ ਸੁਖਮਨ ਅਰਸ਼ ਬਾਬੇ ਕਪੂਰ ਸਿੰਘ ਦਾ ਪੋਤਰਾ ਤੇ ਸੁਖਮਨ ਦਾ ਭਰਾ ਕੁਲਵੰਤ ਸਿੰਘ ਸੰਧੂ ਦਾ ਪੁੱਤਰ, ਦੁਨੀਆ ਦਾ ਮਹਾਨ ਜਾਫੀ ਜਿਹਨੂੰ DTO ਕਹਿੰਦੀ ਆ ਦੁਨੀਆ। ਇਹ ਆ DTO, DTO ਨੇ ਚਲਾਨ ਕੱਟਣ ਦਾ ਯਤਨ ਕੀਤਾ।
ਸੈਦੋ ਵਾਲੀਆ ਜੱਗੂ, ਆਹ ਮੁਕਾਬਲਾ ਤੇ ਸੈਦੋ ਵਾਲੀਆ ਪੁਆਇੰਟ ਕਿ ਟਿੱਬੇ ਵਾਲੇ ਰਤੂ ਦੀ ਗੱਲ ਹਰ ਕੋਈ ਕਰਦਾ, ਸੈਦੋ ਵਾਲੀਆ ਸੁਰਜੀਤ ਦੀ ਵੀ ਹਾਮੀ ਹਰ ਕੋਈ ਭਰਦਾ। ਅਰਜੁਨਾ ਅਵਾਰਡ ਬਲਵਿੰਦਰ ਹੋਇਆ ਕਿਸੇ ਕੋਲੋਂ ਖੋਹ ਨਾ, ਆ ਕਬੱਡੀ ਤੇ ਕਪੂਰਥਲਾ।
ਚੀਜ਼ਾਂ ਕੋਈ ਦੋ ਨਾ। ਗੁਰਦਿੱਤ ਸਿੰਘ ਜੀ ਭੁੱਲਰ ਵਾਲੇ ਜੱਸੇ ਦੀ ਕਬੱਡੀ ਹੈ। ਘਾਂਗੇ ਵਾਲਿਆ, ਦੁਨੀਆ ਦੀਵਾਨੀ ਹੈ, ਤੇਰਾ ਨਾਮ ਚੱਲਦਾ, ਸਤਿਗੁਰ ਨੇ ਵਡਿਆਈਆਂ ਦਿੱਤੀਆਂ।
18,000 ਦਾ ਪਹਿਲਾ, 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 ਪਹਿਲਾ। ਆਹ ਤਾੜੀਆਂ ਮਾਰੋ। ਆਹ ਦੋ ਹੋ ਗਏ, ਕਹਿੰਦਾ ਵੀ ਦੋ ਹੋ ਗਏ ਭਾਜੀ, ਇੱਕ ਹੋਰ ਲੱਗੇਗਾ, ਜੁੜ ਜਾਊਗਾ। ਲਓ ਇਧਰਲੇ ਪਾਸੇ ਅਗਲੀ ਰੇਡ, ਇਹ ਹੈ ਇੰਦੂ। ਅਰਸ਼ ਦੇ ਵੀ ਤਿੰਨ ਜੱਫਿਆਂ ਦਾ 5000 ਹੈ ਰਵਿੰਦਰਦੀਪ, ਅਮਰਿੰਦਰ ਪ੍ਰਧਾਨ ਤੇ ਅਮਨਦੀਪ ਉਹਨਾਂ ਵੱਲੋਂ। ਸੋ ਨਾਲ ਸਾਡੇ ਵੀਰ ਸਤਵਿੰਦਰ ਸਿੰਘ ਜੀ USA, 5000। ਨਾ ਅਰਸ਼ ਚੋਹਲੇ ਵਾਲਾ DTO ਆ ਟੱਕਰ ਦੀ ਕੋਸ਼ਿਸ਼ ਕਰਦਾ ਹੋਇਆ। ਇੰਦੂ ਦੀ ਰੇਡ ਰੁੜਕੇ ਵਾਲੇ ਦੀ ਪਈ ਹੋਈ। ਕਬੱਡੀ, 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 ਕਮਾਲ, ਬੱਲੇ, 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 ਬੱਲੇ। ਆ ਕਬੱਡੀ, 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 ਕਬੱਡੀ। ਬੱਲੇ, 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 ਆ ਕਬੱਡੀ।
ਹੈ ਦੁਆਬੇ ਦਾ ਪਰ ਖੇਡਦਾ ਮਾਝੇ ਦੇ ਵਿੱਚ ਹੈ। ਇੱਕ ਪਾਸੇ ਘਾਂਗਾ ਹੀ ਘਾਂਗਾ ਦੁਨੀਆ ਤੇ ਹੋਈ ਪਈ ਹੈ। ਇਹ ਆ ਘਾਂਗਾ ਕਹਿੰਦਾ ਜੱਫੇ ਜਿਹੜੇ ਆ ਕੈਲਕੂਲੇਟਰ ਨਾਲ ਗਣੇ ਹੋਣੇ ਆ। ਚੱਲਦਾ ਚੱਲਦਾ ਧੱਕਾ, ਪਰ ਦੂਏ ਪਾਸੇ ਹਰਸ਼ ਕਹਿੰਦਾ ਆ ਜੱਫਾ ਮੈਂ ਲੱਗਦੀ ਵਾਹੇ ਨਹੀਂ ਲੱਗਣ ਦੇਣਾ, ਪਰ ਘਾਂਗਾ ਕਹਿੰਦਾ ਲਾਉਣਾ ਹੀ ਲਾਉਣਾ, ਲਾਉਣਾ ਹੀ ਲਾਉਣਾ, ਕੋਈ ਲਾਵੇ ਇੱਕ ਜਾਂ ਦੋ।
ਘਾਂਗੇ ਵਾਲਾ, ਘਾਂਗੇ ਵਾਲਾ, ਘਾਂਗੇ ਵਾਲਾ, ਘਾਂਗੇ ਵਾਲਾ, ਘਾਂਗੇ ਵਾਲਾ, ਘਾਂਗੇ।
ਦੇ ਵਿੱਚ ਸਾਹਮਣੇ ਸੁਖਮਨ ਬਿਆਸ ਵਾਲਾ, ਅੰਮ੍ਰਿਤਸਰ ਦਾ ਏਰੀਆ ਜਿੱਥੇ ਕਦੀ ਕਹਾਵਤ ਮਸ਼ਹੂਰ ਸੀ, ਚਾਹ ਖੋਖੇ ਦੀ, ਡਾਜ ਅਨੋਖੇ ਦੀ, ਕਬੱਡੀ ਖੋਖੇ ਦੀ। ਸਾਹਮਣੇ ਘਾਂਗੇ ਵਾਲਾ ਕਹਿੰਦਾ ਲੰਘ, ਉਧਰ ਸੁਖਮਨ, ਉਧਰ ਗੁਰਵਿੰਦਰ ਘਾਂਗਾ, ਸਾਹਮਣੇ ਸੁਖਮਨ ਰਸਤਾ ਬਣਾਉਂਦਾ ਹੋਇਆ, ਰਸਤਾ ਬਣਾਉਂਦਾ ਹੋਇਆ ਵਾ, ਰਸਤਿਆਂ ਤੇ ਨਹੀਂ ਤੁਰਦਾ ਜਿੱਥੇ ਮੈਂ ਤੁਰਦਾ ਹਾਂ, ਪਰ ਨਹੀਂ ਘਾਂਗੇ।
20,000। ਬਹੁਤ ਵੱਡਾ ਮਾਨ ਸਨਮਾਨ ਵਿਸ਼ੇਸ਼ ਤੌਰ ਤੇ ਭੇਜਦੇ ਹੋਏ ਅਵਤਾਰ ਸਿਡਨੀ, ਮਨਕੀਰਤ ਕੈਨੇਡਾ ਦਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ।
ਜੱਸਾ ਵਜ਼ੀਰ ਭੁੱਲਰ, ਕਰਨਵੀਰ ਸਿੰਘ ਜੀ ਘੁੰਮਣ ਸਾਹਿਬ ਜਾ ਰਹੇ ਆ, ਉਹਨਾਂ ਦਾ ਧੰਨਵਾਦ ਰਮਿੰਦਰ ਸਿੰਘ ਜੀ ਸੈਨਪੁਰੀ ਵੱਲੋਂ।
ਸਾਡੇ ਕਰਮਵੀਰ ਸਿੰਘ ਜੀ ਘੁੰਮਣ ਸਾਹਿਬ, MLA Dasuya, ਬਹੁਤ ਬਹੁਤ ਧੰਨਵਾਦ ਕਰਦੇ ਆ। ਰੱਖੀਂ ਮਿੱਤਰਾ ਆ ਭਾਜੀ ਸਭ ਦੀ ਮੋੜੀ, ਅਣਖਾਂ ਵਾਲਿਆਂ ਦੀ ਉਮਰ ਹੁੰਦੀ ਆ ਥੋੜ੍ਹੀ, ਅਣਖਾਂ ਵਾਲਿਆਂ ਦੀ। ਇਹ ਬਾਗੀ ਗੱਲ ਕਰਦਾ ਆਪਣੇ ਗੀਤਾਂ ਦੇ ਵਿੱਚ। ਸਾਡੇ ਥਾਣਾ ਸਦਰ ਦੇ ਮੁੱਖ ਮੁਨਸ਼ੀ ਨੇ ਕੁਲਵਿੰਦਰ ਸਿੰਘ ਜੀ ਤੇ ਨਾਲ ਕੁਲਵਿੰਦਰ ਤੇ ਜਸਪ੍ਰੀਤ ਜੀ ਮੁਨਸ਼ੀ।
ਹਰਮਨ ਕਬੱਡੀ ਪਾ ਰਿਹਾ ਚੋਹਲਾ ਸਾਹਿਬ ਦੀ ਧਰਤੀ ਦਾ। ਸੋ ਸਾਡੇ ਨਰਿੰਦਰਜੀਤ ਸਿੰਘ ਜੀ ਸੈਨਪੁਰ ਸਾਹਿਬ ਸਰਪੰਚ ਸਾਹਿਬ, ਉਹਨਾਂ ਵੱਲੋਂ ਬਹੁਤ ਵੱਡਾ ਸਤਿਕਾਰ, ਬਹੁਤ ਵੱਡਾ ਮਾਣ। ਉਧਰ ਸਰਦਾਰ ਮਹਿੰਗਾ ਸਿੰਘ ਜੀ ਨੂੰ ਯਾਦ ਕਰਦੇ ਆ, ਅਮਨਦੀਪ ਸਿੰਘ ਜੀ ਹਸੈਨਪੁਰ, ਬਹੁਤ ਵੱਡਾ ਮਾਣ।
ਪਰਮਜੀਤ ਸਿੰਘ ਜੀ ਲੱਕੀ ਹਸੈਨ ਵੱਡੀਆਂ ਦੇਣਾ
ਪ੍ਰੀਤ ਸਾਹੀ ਜੀ ਦਾ ਇੱਥੇ ਪੁੱਜਣ ਦੇ ਬਹੁਤ ਬਹੁਤ ਧੰਨਵਾਦ ਹੈ। ਪ੍ਰੀਤ ਸਾਹੀ ਜੀ ਬਹੁਤ ਸਤਿਕਾਰਯੋਗ ਸ਼ਖਸੀਅਤ, ਉਹ ਵਿਸ਼ੇਸ਼ ਤੌਰ ਤੇ ਸਾਡੇ ਕੋਲ ਪੁੱਜੇ ਨੇ, ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜੀ ਆਇਆਂ ਨੂੰ ਆਖਦੇ ਹਾਂ। ਇਧਰਲੇ ਪਾਸੇ ਖੇਡ ਕਬੱਡੀ ਫਿਰ ਡੀਟੀਓ ਕਮਾਲਾਂ ਹੁੰਦੇ ਹੋਏ 1000 ਰੁਪਈਆ ਅਰਸ਼ ਨੂੰ।
ਪਲ ਚਿੱਟੀ ਆ ਗਿਆ, ਥੱਕਦਾ ਨਾ ਅੱਕਦਾ। ਦੂਜੇ ਦੇ ਹਿੱਸੇ ਦੀ ਵੀ ਕਬੱਡੀ ਪਾਈ ਜਾ ਰਿਹਾ। ਨਹੀਂ ਤਾਂ ਅੱਜ ਕੱਲ੍ਹ ਕਹਿੰਦੇ ਆ, ਤੂੰ ਪਾ, ਤੂੰ ਪਾ। ਇਹ ਕਹਿੰਦਾ, ਮੈਂ ਪਾਉਣਾ, ਮੈਂ ਪਾਉਣਾ, ਮੈਂ ਪਾਉਣਾ। ਜਿਹੜਾ ਖੇਡਾਂ 'ਚ ਮੈਂ ਮੈਂ ਕਰਦਾ, ਉਹ ਅਣਥੱਕ ਯੋਧਾ ਹੋਇਆ ਕਰਦਾ। ਪਰ ਉਧਰ ਅਰਸ਼ ਡੀਟੀਓ ਨੇ ਫਿਰ ਚਲਾਨ ਕੱਟ ਦਿੱਤਾ ਹੈ।
ਜਿਹੜੇ ਹੰਡਿਆਂ ਦੇ ਲਾਗੇ ਨੇ, ਆਪਾਂ ਥੋੜਾ ਪਿੱਛੇ ਹਟ ਜਾਈਏ ਜੀ। ਸਤਵਿੰਦਰ ਜੀ, ਥੋੜਾ ਜਿਹਾ ਇਧਰਲੇ ਪਾਸੇ, ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ। ਦਾ ਰੇਡ ਇਹ ਅਮੀਪੁਰੀਆ, ਇਹ ਗੁਰਦਾਸਪੁਰੀਆ ਮੁੰਡਾ ਅਰਸ਼, ਉਧਰਲੇ ਪਾਸੇ ਘਾਂਗੇ ਵਾਲਾ Gurwinder, ਹਰ ਦੇਖਦੇ ਵਿੱਚ ਚੀਨੀ ਕੰਧ ਬਣਦਾ ਹੋਇਆ, ਵੱਜਦੀ ਖਿੱਚ, ਆਹ ਕਮਾਲ ਕਰਦਾ ਮੁੰਡਾ, ਇਹ ਨਹੀਂ ਸਹੀ ਕਿ ਯੋਰ, ਕਬੱਡੀ, ਕਬੱਡੀ, ਕਬੱਡੀ ਹੋਈ ਪਈ ਹੈ। ਆਹ ਤਗੜੇ ਜੱਫੇ ਦੀ ਕੋਸ਼ਿਸ਼ ਚੱਲਦੀ ਹੋਈ, ਦੇਖਦੇ ਨੇ ਹੁੰਦੀਆਂ ਕਮਾਲਾਂ, ਬੱਲੇ, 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 ਕਬੱਡੀ, ਕਬੱਡੀ। ਬੱਲੇ, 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 ਕਬੱਡੀ, ਕਬੱਡੀ।
ਖਰੇ ਖਰੇ ਰੇਡਰਾਂ ਨੂੰ ਵਿੱਚ ਕੈਂਚੀਆਂ ਘੁੱਟਣ ਨੂੰ, ਘਾਂਗੇ ਵਾਲਾ ਜੰਮਿਆ ਏ ਮੇਲੇ ਲੁੱਟਣ ਨੂੰ। ਨਿਸ਼ਾਨ ਸਿੰਘ ਜੀ, ਹਰਿੰਦਰ ਸਿੰਘ ਦੇ ਦੋਸਤ, 1000 ਰੁਪਈਆ Gurwinder ਘਾਂਗੇ ਨੂੰ ਦੇ ਰਹੇ ਆ। ਫਾਜ਼ਿਲਕਾ ਦਾ ਏਰੀਆ, ਬਾਬੇ ਚੰਨਣ ਸਿੰਘ ਦੇ ਪੋਤਰੇ ਨੇ ਦੁਨੀਆ ਤੇ ਮਸ਼ਹੂਰ ਕਰ ਦਿੱਤਾ ਹੈ। ਤੇ ਸਾਹਮਣੇ ਕਪੂਰ ਸਿੰਘ ਦਾ ਪੋਤਰਾ, ਕੁਲਵੰਤ ਸਿੰਘ ਸੰਧੂ ਦਾ ਪੁੱਤਰ, ਚਾਰ ਪੀੜ੍ਹੀਆਂ ਤੋਂ ਕਬੱਡੀ ਖੇਡਦੇ ਆ ਚੋਹਲਾ ਸਾਹਿਬ ਵਾਲੇ। ਆਹ ਦੇਖੋ।
ਚੱਲ ਚੱਲੀਏ ਯਰਗ ਦੇ।
ਐਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।